ਸਰ, ਵਿਕਟਰੀ ਸਾਈਨ ਹੁਣ ਕਰ ਲਓ।
ਜੋਟੀ ਜੀ, ਜੋਟੀ ਜੀ।
ਇਹ ਤੁਸੀਂ ਸੰਕੇਤ ਦੇ ਤੇ ਸੰਕੇਤਿਕ ਹੋ ਗਿਆ।
ਪੂਰੀ ਕਰਾਈ ਹੈ।
ਦੇਖੋ ਜੀ, ਬੜੀ ਖੁਸ਼ੀ ਦੇ ਪਲ ਨੇ ਸਾਡੇ ਸਾਰੇ ਬਰਨਾਲੇ ਦੇ ਸ਼ਹਿਰ ਵਾਸੀਆਂ ਲਈ। ਜਿਵੇਂ ਤੁਸੀਂ ਕਿਹਾ ਕਿ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਬਰਨਾਲੇ ਦੀ ਤਰੱਕੀ ਲਈ ਬਰਨਾਲੇ ਨੂੰ ਜਿਹੜਾ ਕਾਰਪੋਰੇਸ਼ਨ ਹੈ ਉਹ ਬਣਾਇਆ ਜਾਵੇ, ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਵਜ਼ਾਰਤ ਦੀ ਮੀਟਿੰਗ ਤੋਂ ਬਾਅਦ ਇਸ ਗੱਲ ਦੀ ਅਨਾਉਂਸਮੈਂਟ ਕੀਤੀ ਹੈ ਕਿ ਅੱਜ ਕੈਬਨਿਟ ਦੇ ਵਿੱਚ ਇਹ ਜਿਹੜਾ ਪ੍ਰਪੋਜ਼ਲ ਸੀ, ਜਿਹੜਾ ਮਤਾ ਆਇਆ ਸੀ, ਉਹਨੂੰ ਪਾਸ ਕਰ ਦਿੱਤਾ ਗਿਆ ਤੇ ਬਰਨਾਲੇ ਨੂੰ ਨਗਰ ਨਿਗਮ, ਜਿਹੜਾ ਪੰਜਾਬ ਦਾ 14ਵਾਂ ਜਿਹੜਾ ਨਗਰ ਨਿਗਮ ਹੈ, ਉਹ ਬਣਾ ਦਿੱਤਾ ਗਿਆ। ਸੋ ਬੜੀ ਖੁਸ਼ੀ ਦੇ ਇਹ ਪਲ ਨੇ। ਮੈਂ ਮੁੱਖ ਮੰਤਰੀ ਸਾਹਿਬ ਦਾ, ਜਿਹੜੇ ਸਥਾਨਕ ਸਰਕਾਰਾਂ ਦੇ ਮੰਤਰੀ ਆ ਡਾਕਟਰ ਰਵਜੋਤ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮੈਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਕਰਕੇ ਅੱਜ ਜਿਹੜਾ ਸਾਡਾ ਬਰਨਾਲਾ ਗਾ ਉਹ ਨਗਰ ਨਿਗਮ ਬਣਿਆ ਤੇ ਇੰਨੀ ਤੇਜ਼ੀ ਦੇ ਨਾਲ, ਕਿਉਂਕਿ ਨਾ ਜਿਸ ਦਿਨ ਇੱਥੋਂ ਪ੍ਰਧਾਨ ਜੀ ਉਰੇ ਖੜ੍ਹਿਆ, ਇਹਨਾਂ ਨੇ ਕਮੇਟੀ ਚੋਂ ਮਤਾ ਪਾਸ ਕੀਤਾ ਤਾਂ ਬੜੀ ਜਗ੍ਹਾ ਤੋਂ ਇਹ ਆਵਾਜ਼ ਆ ਰਹੀ ਸੀ, ਨਹੀਂ ਜੀ ਬਹੁਤ ਵੱਡਾ ਕੰਮ ਹੈ, ਇੰਨੀ ਜਲਦੀ ਨਹੀਂ ਹੁੰਦਾ ਹੁੰਦਾ, ਇਹ ਹੋਣਾ ਹੀ ਨਹੀਂ। ਪਰ ਇਹ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿਉਂਕਿ ਮੈਂ ਦੀਵਾਲੀ ਤੋਂ ਪਹਿਲਾਂ ਬਾਏ ਹੈਂਡ ਜਾ ਕੇ ਪਹਿਲਾਂ ਤਾਂ ਇਹ ਫਾਈਲ ਸਾਈਨ ਕਰਵਾਈ, ਉਸ ਤੋਂ ਬਾਅਦ ਜਦੋਂ ਡਿਪਾਰਟਮੈਂਟ ਕੋਲੇ ਵਾਪਸ ਆ ਗਈ ਤਾਂ ਉਸ ਤੋਂ ਬਾਅਦ ਵੀ ਮੈਮੋਰੈਂਡਮ ਤਿਆਰ ਕਰਵਾਉਣ ਲਈ ਪਿਛਲੇ 2 ਦਿਨ ਤੋਂ ਮੈਨੂੰ ਪਤਾ ਸੀ ਕੈਬਨਿਟ ਆਉਣੀ ਹੈ, ਮੈਂ ਲਗਾਤਾਰ ਇਹਦੇ ਤੇ ਲੱਗਿਆ ਰਿਹਾ ਵੀ ਇਸੇ ਕੈਬਨਿਟ ਦੇ ਵਿੱਚ ਇਹ ਜਿਹੜਾ ਮਤਾ ਹੈ ਇਹ ਆਵੇ। ਤੇ
ਇਹਦਾ ਕੀ ਫਾਇਦਾ ਹੋਵੇਗਾ ਜੀ?
ਦੇਖੋ, ਡਿਵੈਲਪਮੈਂਟ ਦਾ ਤਾਂ ਐਦਾਂ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕਿੰਨੀਆਂ ਜਿਹੜੀਆਂ ਸਕੀਮਸ ਹੁੰਦੀਆਂ ਜਿਹੜੀਆਂ ਕੇਵਲ ਤੇ ਕੇਵਲ ਕਾਰਪੋਰੇਸ਼ਨਸ ਲਈ ਇਹ ਆਉਂਦੀਆਂ ਨੇਗੀਆਂ, ਹਨਾ, ਤੇ ਜਿਹਦੇ ਅਧੀਨ ਪਹਿਲਾਂ ਬਰਨਾਲਾ ਆਉਂਦਾ ਨਹੀਂ ਸੀ ਤੇ ਹੁਣ ਜਿਹੜਾ ਬਰਨਾਲਾ ਆਉਣ ਲੱਗ ਜੂ। ਕਈ ਇਦਾਂ ਦੇ ਪ੍ਰੋਜੈਕਟ ਹੈ ਜਿਹੜੇ ਪੂਰੇ ਦੇਸ਼ ਲਈ ਲੱਖਾਂ ਕਰੋੜ ਰੁਪਏ ਦੇ ਹੈਗੇ, ਪਰ ਬਰਨਾਲਾ ਉਹਨਾਂ ਸਕੀਮ ਦੇ ਅੰਡਰ ਹੀ ਫਾਲ ਨਹੀਂ ਸੀ ਕਰਦਾ ਕਿਉਂਕਿ ਬਰਨਾਲੇ ਨੂੰ ਨਗਰ ਨਿਗਮ ਦਾ ਦਰਜਾ ਨਹੀਂ ਸੀ। ਉਦੋਂ ਇਲਾਵਾ ਜਿਹੜਾ ਇੱਥੇ ਟੈਕਨੀਕਲ ਸਟਾਫ ਉਹਦੇ ਵਿੱਚ ਵਾਧਾ, ਐਸਸੀ ਲੈਵਲ ਦੇ ਜਿਹੜੇ ਇੱਥੇ ਇੰਜੀਨੀਅਰ ਲੱਗਣਗੇ, ਤੇ ਸਭ ਤੋਂ ਵੱਡਾ ਕਿ ਇੱਕ ਕਮਿਸ਼ਨਰ ਆਈਏਐਸ ਅਧਿਕਾਰੀ ਜਿਹੜਾ ਬਰਨਾਲੇ ਦੀ ਕਾਰਪੋਰੇਸ਼ਨ ਨੂੰ ਮਿਲੂਗਾ ਇਕੱਲੇ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ ਉਹ ਦੇਖਣ ਦੇ ਲਈ। ਸੋ ਫੰਡਾਂ ਦਾ ਵੀ ਫਾਇਦਾ ਹੋਣਾ ਤੇ ਉਹਦੇ ਨਾਲ ਨਾਲ ਸ਼ਹਿਰ ਦੀ ਡਿਵੈਲਪਮੈਂਟ ਲਈ, ਤਰੱਕੀ ਲਈ ਤੇ ਫੰਡ ਆਉਣਗੇ, ਉਹਦੇ ਲਈ ਜਿਹੜੇ ਅਧਿਕਾਰੀ ਹੈ ਆਈਏਐਸ ਲੈਵਲ ਦੇ ਉਹ ਵੀ ਇੱਥੇ ਲੱਗੂਗਾ, ਜਿਹਦੇ ਕਰਕੇ ਕਹਿ ਲਓ ਵੀ ਜਿਹੜੇ ਪਹਿਲਾਂ ਵੀ ਜਿਹੜੇ ਬਜਟ ਹੈ, ਕਿਉਂਕਿ ਇੱਕ ਆਈਏਐਸ ਦੀ ਜਿਹੜੀ ਮੋਨੀਟਰਿੰਗ ਦੇ ਅੰਡਰ ਜਿਹੜੀ ਬਿਹਤਰ ਪਲੈਨਿੰਗ ਹੋ ਸਕਦੀ ਹੈ, ਜਦੋਂ ਸਟਾਫ ਆਊਗਾ ਐਸਸੀ ਲੈਵਲ ਦੇ ਇੰਜੀਨੀਅਰ ਇੱਥੇ ਲੱਗਣਗੇ, ਉਹਦੇ ਨਾਲ ਵੀ ਜਿਹੜੀ ਪਲੈਨਿੰਗ ਸਾਰੀ ਇਨਫਰਾਸਟ੍ਰਕਚਰ ਦੀ ਸਾਰਾ ਉਹਦਾ ਬਹੁਤ ਜਿਹੜੀ ਬਿਹਤਰ ਤਰੀਕੇ ਨਾਲ ਜਿਹੜੀ ਹੈ ਉਹ ਹੋ ਸਕਦੀ ਹੈ।
ਬਿਲਡਿੰਗ ਅਪਡੇਟ ਹੋਏਗੀ?
ਬਿਲਡਿੰਗ ਵੀ ਅਪਗ੍ਰੇਡ ਕਰ ਦਾਂਗੇ ਜੀ। ਉਹ ਜਦੋਂ ਹੁਣ ਇੰਨੇ ਅਫਸਰ ਵੱਧ ਬੈਠਣਗੇ ਤਾਂ ਕਿਤੇ ਨਾ ਕਿਤੇ ਬਿਠਾਉਣੇ ਹੀ ਪੈਣਗੇ ਨਾ।
ਨਗਰ ਨਿਗਮ ਦੇ ਨੂੰ ਖੇਤਰਫਲ ਵਧਾਉਣ ਲਈ ਜਿਹੜੀ ਚਾਰਾਜੋਈ ਚੱਲ ਰਹੀ ਸੀ, ਉਹਦੇ ਲਈ ਵੀ ਕੋਈ?
ਦੇਖੋ, ਆਉਣ ਵਾਲੇ ਸਮੇਂ 'ਚ ਇੱਕ ਵਾਰੀ ਜਿਹੜਾ ਨਗਰ ਨਿਗਮ ਪਾਸ ਆ ਜਿਹੜਾ ਉਹ ਕਰਵਾਇਆ। ਮੈਂ ਤਾਂ ਪਹਿਲਾਂ ਵੀ ਸਾਰੇ ਜਿਹੜੀ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿਹੜੀਆਂ ਨਾਲ ਲੱਗਦੀਆਂ ਨਗਰ ਪੰਚਾਇਤਾਂ ਨੂੰ, ਮੈਂ ਤਾਂ ਬੜਾ ਉਦੋਂ ਵੀ ਕਨਵਿੰਸ ਕਰਵਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਬਹੁਤ ਕਹਿ ਲਓ ਵੀ ਸਾਡੇ ਸ਼ਹਿਰ ਲਈ, ਇਲਾਕੇ ਲਈ ਫਾਇਦੇ ਵਾਲੀ ਗੱਲ ਹੋਊਗੀ, ਆਪਾਂ ਇਹਨੂੰ ਕਾਰਪੋਰੇਸ਼ਨ ਦੇ ਅੰਡਰ ਜਿਹੜਾ ਮਰਜ ਹੈ ਉਹ ਕਰੀਏ। ਪਰ ਕਈ ਉਦੋਂ ਵੀ ਉੱਥੇ ਸਿਆਸਤ ਜਿਹੜੀ ਹੈ ਕੀਤੀ ਗਈ। ਤੁਸੀਂ ਦੱਸੋ ਵੀ ਜੇ ਕੋਈ ਇਲਾਕਾ ਕਾਰਪੋਰੇਸ਼ਨ ਦੇ ਅੰਡਰ ਆਉਂਦਾ ਤਾਂ ਕਿੰਨਾ ਉੱਥੋਂ ਦੇ ਲੋਕਾਂ ਦਾ ਫਾਇਦਾ ਹੁੰਦਾ। ਪਰ ਸਿਰਫ ਵੀ ਜੀ ਅਸੀਂ ਵਿਰੋਧ ਕਰਨਾ ਮੀਤ ਦਾ,
ਪਰ ਸਰ, ਨਗਰ ਪੰਚਾਇਤ ਹੰਡਿਆਇਆ ਜਿਹੜਾ ਸਾਰੇ ਐਮਸੀ ਤੁਹਾਡੇ ਨੇ ਉੱਥੇ।
ਇਸ ਵਿਰੋਧ ਦੇ ਅੰਦਰ, ਕਿਉਂਕਿ ਦੇਖੋ ਮੇਰੀ ਆਦਤ ਹੈ ਵੀ ਮੈਂ ਕਿਤੇ ਵੀ ਕਹਿ ਲਓ ਵੀ ਧੱਕਾ ਨਹੀਂ ਜਿਹੜਾ ਉਹ ਕਰਨਾ ਚਾਹੁੰਦਾ। ਇਸ ਤਰ੍ਹਾਂ ਦਾ ਨੈਰੇਟਿਵ ਜਿਹੜਾ ਉੱਥੇ ਬਿਲਡ ਕਰਨ ਦੀ ਕਈ ਜਗ੍ਹਾ ਕੋਸ਼ਿਸ਼ ਮੈਂ ਕੀਤੀ ਕਿ ਪਰ ਫਿਰ ਮੈਂ ਉਹਦੇ 'ਚ ਨਹੀਂ ਪੈਂਦਾ। ਚਲੋ ਸਾਰੇ ਆਪਣੇ ਆ, ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਇਲਾਕੇ ਰਹਿ ਵੀ ਗਏ, ਅਸੀਂ ਉਹਨਾਂ ਨੂੰ ਵੀ ਉੱਥੋਂ ਦੀਆਂ ਪੰਚਾਇਤਾਂ ਤੋਂ ਜਿਹੜੇ ਸ਼ਹਿਰ ਦੇ ਨਾਲ ਲੱਗਦੇ ਆ ਕੋਈ ਨਗਰ ਪੰਚਾਇਤ ਆ, ਅਸੀਂ ਮਤੇ ਪਵਾ ਕੇ ਨਾਲ ਜਿਹੜਾ ਮਰਜ ਕਰਨ ਦੀ ਆਉਣ ਵਾਲੇ ਸਮੇਂ ਜਿਹੜੀ ਕੋਸ਼ਿਸ਼ ਆ ਉਹ ਕਰਾਂਗੇ।
ਇਹਦਾ ਸਵਾਗਤ ਕਰ ਰਹੇ ਨੇ ਸ਼ਹਿਰ ਦੇ ਬਹੁ ਗਿਣਤੀ ਲੋਕ, ਪਰ ਇੱਥੇ ਇੱਕ ਜਿਹੜੀ ਬਰਨਾਲੇ ਲਈ ਮੰਗ ਹੁੰਦੀ ਆ ਹਰ ਵਾਰ ਸਿਹਤ ਨੂੰ ਲੈ ਕੇ ਜਾਂ ਮੈਡੀਕਲ ਕਾਲਜ ਨੂੰ ਲੈ ਕੇ, ਉਹਦੇ ਲਈ ਵੀ ਕੋਈ ਸਰਕਾਰ ਤੱਕ ਪਹੁੰਚ ਹੋਊਗੀ ਜਾਂ ਸਰਕਾਰ
ਤੁਹਾਡੀ ਵੀ ਇੱਛਾ ਸੀ
ਦੇਖੋ, ਆਉਣ ਵਾਲੇ ਸਮੇਂ 'ਚ ਅਸੀਂ ਪਹਿਲਾਂ ਜਿਵੇਂ ਬੜੀਆਂ ਚੀਜ਼ਾਂ, ਠੀਕ ਹੈ, ਜਦੋਂ ਜਿਹੜੀ ਚੀਜ਼ ਹੋ ਜਾਂਦੀ ਹੈ ਉਹਨੂੰ ਆਪਾਂ ਇਹ ਕਹਿ ਦਿੰਦੇ ਵੀ ਇਹ ਤਾਂ ਹੋ ਗਈ ਜੀ, ਅਗਲੀ ਦੱਸੋ। ਪਰ ਸੈਂਕੜੇ ਕਰੋੜ ਰੁਪਈਆ ਜਿਹੜਾ ਪਿਛਲੇ 3.5 ਸਾਲ 'ਚ ਮੈਂ ਬਰਨਾਲੇ ਇਲਾਕੇ ਲਈ ਲੈ ਕੇ ਆਂਦਾ ਹੈਗਾ, ਤੇ ਹਸਪੀਟਲ ਲਈ ਵੀ ਜਿਹੜਾ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਹੋਰ ਬਿਹਤਰੀ ਲਈ ਕੀ ਕਰ ਸਕਦੇ ਹਾਂ, ਕਿੱਥੇ ਕਰ ਸਕਦੇ ਹਾਂ, ਉਹਦੇ 'ਤੇ ਚਾਰਾਜੋਈ ਕਰਾਂਗੇ। ਪਰ ਜਿਹੜਾ ਟਰੋਮਾ ਸੈਂਟਰ ਹੈ ਉਹ ਬਿਲਡਿੰਗ ਅਗਲੇ ਸਾਲ ਤੱਕ ਜਿਹੜੀ ਬਣ ਕੇ ਉਹ ਕੰਪਲੀਟ ਹੈ ਜਿਹੜੀ ਉਹ ਹੋ ਜੂਗੀ। ਮੈਂ ਇੱਕ ਅੱਧੇ ਦਿਨ 'ਚ ਉਹਦੀ ਦੁਬਾਰਾ ਉਹਦੇ ਚੈੱਕ ਕਰਨ ਲਈ ਮੈਂ ਹਸਪੀਟਲ ਜਾਣਾ। ਮੈਂ 6 ਮਹੀਨੇ ਪਹਿਲਾਂ ਵੀ ਉੱਥੇ ਜਾ ਕੇ ਆਇਆ ਸੀਗਾ। ਟਰੋਮਾ ਸੈਂਟਰ ਜਿਸ ਦਿਨ ਖੁੱਲ੍ਹ ਗਿਆ, ਉਹਦੇ ਨਾਲ ਵੀ ਜਿਹੜੀ ਬਹੁਤ ਵੱਡੀ ਸ਼ਹਿਰ ਦੇ ਲੋਕਾਂ ਨੂੰ ਰਾਹਤ ਮਿਲੂਗੀ। ਪਰ ਹਸਪੀਟਲ ਨੂੰ ਵੀ ਹੋਰ ਅਪਗ੍ਰੇਡ ਕਰਨ ਲਈ ਅਸੀਂ ਆਉਣ ਵਾਲੇ ਸਮੇਂ 'ਚ ਚਾਰਾਜੋਈ ਕਰਾਂਗੇ ਵੀ ਕੀ ਇਹਦੇ ਲਈ ਕਰ ਸਕਦੇ ਹਾਂ। ਤੇ ਬਾਕੀ ਮੈਂ ਹਮੇਸ਼ਾ ਡਿਵੈਲਪਮੈਂਟ ਦੀ, ਤਰੱਕੀ ਦੀ ਜਿਹੜੀ ਰਾਜਨੀਤੀ ਹੈ ਉਹ ਕੀਤੀ ਹੈ। ਇੱਕ ਇੱਕ ਕਹਿ ਲਓ ਵੀ ਫੰਡ ਕੋਈ ਪਾਸ ਕਰਵਾਉਣ ਲਈ ਉਹ ਇੱਦਾਂ ਹੀ ਨਹੀਂ ਹੋ ਜਾਂਦੇ। ਮੈਂ ਅੱਗੇ ਵੀ ਜ਼ਿਕਰ ਕਰਦਾ ਵੀ ਇਹਦੇ ਲਈ ਤੁਹਾਨੂੰ ਫਾਈਲਾਂ ਆਪ ਲੈ ਲੈ ਕੇ ਜਿਹੜਾ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ, ਜਿਹੜੀਆਂ ਫਾਈਲਾਂ ਨੂੰ ਡੂਢ ਡੂਢ ਸਾਲ ਲੱਗ ਜਾਂਦੇ ਆ, ਮੈਂ ਇੱਕ ਇੱਕ ਹਫ਼ਤੇ, ਦੋ ਦੋ ਹਫ਼ਤਿਆਂ ਦੇ ਵਿੱਚ ਕਹਿ ਕਹਿ ਕੇ ਕਢਵਾਈਆਂ ਨੇ। ਆਹ ਧਨੌਲੇ ਵਾਲੇ ਖੜ੍ਹੇ ਆ, ਇਹਨਾਂ ਤੁਸੀਂ ਪੁੱਛੋ ਵੀ ਕਦੇ ਕਿਸ ਨੇ 20 ਰੁਪਏ ਦਿੱਤੇ ਹੋਣ, 25 ਕਰੋੜ ਰੁਪਈਆ ਉੱਥੇ ਦਿੱਤਾ, ਹੰਡਿਆਏ ਨੂੰ ਪੈਸੇ ਦਿੱਤੇ। ਆ ਜਿੰਨੀਆਂ ਬਰਨਾਲੇ ਦੀਆਂ ਸੜਕਾਂ ਨੇ ਜਿਹੜੀਆਂ 9 ਫੁੱਟੀਆਂ ਸੀ ਪਿੰਡਾਂ ਨੂੰ ਜਾਂਦੀਆਂ ਨੇ, ਕਿਸੇ ਸਰਕਾਰ 'ਚ ਪੰਜਾਬ ਸਰਕਾਰ ਵੱਲੋਂ ਕੋਈ ਸੜਕ 9 ਤੋਂ 18 ਫੁੱਟੀ ਪਿਛਲੇ 15 ਸਾਲਾਂ 'ਚ ਹੋਈ ਹੋਵੇ ਤਾਂ ਦੱਸ ਦਿਓ। ਆ ਮੈਂ ਜਿੰਨੀਆਂ ਨੇ ਆਪਣੇ ਇੱਥੋਂ ਬਰਨਾਲੇ ਤੋਂ ਪੱਤੀ ਸੇਖਵਾਂ ਨੂੰ 18 ਫੁੱਟੀ ਕੀਤੀ, ਧਨੌਲੇ ਤੋਂ ਜਿੰਨੀਆਂ ਜਾਂਦੀਆਂ, ਰਾਜਗੜ੍ਹ ਨੂੰ ਜਿਹੜੀ ਆਪਣੀ ਦਾਨਗੜ੍ਹ ਨੂੰ, ਭੱਠਲਾ ਨੂੰ, ਹੁਣ ਹਰੀਗੜ੍ਹ ਵਾਲੀ ਸਾਰੀਆਂ ਸੜਕਾਂ ਜਿਹੜੀਆਂ 18-18 ਫੁੱਟੀਆਂ ਆਈ। ਜਿਹੜਾ ਨਹਿਰੀ ਪਾਣੀ ਦਾ ਕਦੇ ਕਿਸੇ ਨੇ ਪੰਜੀ ਨਹੀਂ ਸੀ ਦਿੱਤੀ ਤੇ 300 ਕਰੋੜ ਰੁਪਈਆ ਕੇਵਲ ਬਰਨਾਲੇ ਹਲਕੇ ਲਈ ਆ, ਜਿਹੜਾ ਮੈਂ ਨਹਿਰੀ ਪਾਣੀ ਦਾ ਬਰਨਾਲੇ ਦੇ ਇਲਾਕੇ ਲਈ ਜਿਹੜਾ ਉਹ ਲੈ ਕੇ ਆਂਦਾ। ਬਾਕੀ ਆ ਪ੍ਰਧਾਨ ਜੀ ਖੜੇ ਆ, ਕਮੇਟੀ ਨੂੰ ਕਦੇ ਸਰਕਾਰ ਵੱਲੋਂ ਪੰਜੀ ਨਹੀਂ ਸੀ ਆਈ। ਮੈਂ ਇੱਥੇ ਆ ਕੂੜਾ ਚੱਕਣ ਵਾਲੀਆਂ ਗੱਡੀਆਂ ਸ਼ਹਿਰ ਚੋਂ ਜਗ੍ਹਾ ਜਗ੍ਹਾ ਤੋਂ ਡੰਪ ਚੁਕਾਏ, ਜਿੱਥੇ ਡੰਪ ਜਿਹੜੇ ਆ ਉਹ ਲੱਗੇ ਰਹਿੰਦੇ ਸੀ। ਆ ਹੁਣ ਜਿਹੜੇ ਬਾਹਰਲੇ ਕੂੜੇ ਦੇ ਢੇਰ ਹੈ, ਉਹਨਾਂ ਦੇ ਟੈਂਡਰ ਕਰਵਾਏ ਸ਼ਹਿਰ ਦੇ ਸੁੰਦਰੀਕਰਨ ਲਈ। ਆ ਤੁਸੀਂ ਦੇਖੋ ਵੀ ਕਚਹਿਰੀ ਚੌਂਕ, ਉਧਰ ਭਗਤ ਰਵਿਦਾਸ ਜੀ ਵਾਲਾ ਚੌਂਕ, ਆ ਭਗਤ ਸਿੰਘ ਚੌਂਕ ਜਿਹੜਾ ਪਿੱਛੇ ਆ, ਇਹ ਸਾਰੇ ਪੈਸੇ ਮੈਂ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤੇ ਆ। ਕਮੇਟੀ ਦਾ 1 ਰੁਪਿਆ ਵੀ ਨਹੀਂ ਲੱਗਿਆ। ਕਰੋੜਾਂ ਰੁਪਈਆ ਜਿਹੜਾ ਪਿਛਲੇ 3.5 ਸਾਲ ਚ ਬਰਨਾਲੇ ਚ ਆਇਆ, ਪਰ ਇਹ ਕੰਮ ਹਜੇ ਰੁਕੇ ਨਹੀਂ। ਕਾਰਪੋਰੇਸ਼ਨ ਨਾਲ ਕੰਮਾਂ ਦੇ ਵਿੱਚ ਹੋਰ ਵੀ ਜਿੱਥੇ ਪੈਸੇ ਆਉਣਗੇ, ਤੇਜ਼ੀ ਆਊਗੀ। ਬਰਨਾਲੇ ਸ਼ਹਿਰ ਦੀ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਡਿਵੈਲਪਮੈਂਟ ਹੈ, ਇਸੇ ਤਰ੍ਹਾਂ ਕਰਾਂਗੇ ਤੇ ਨੁਹਾਰ ਜਿਹੜੀ ਹੈ ਸ਼ਹਿਰ ਦੀ ਪਹਿਲਾਂ ਵੀ ਬਦਲੀ ਹੈ, ਆਉਣ ਵਾਲੇ ਸਮੇਂ 'ਚ ਵੀ ਹੋਰ ਵੀ ਜਿਹੜੀ ਆ ਬਦਲਾਂਗੇ। ਸੋ ਮੈਂ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਮੈਂ ਸਾਰੇ ਐਮਸੀ ਸਾਹਿਬਾਨਾਂ ਦਾ ਵੀ, ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਇੱਥੋਂ ਮਤਾ ਪਾ ਕੇ, ਹਾਲਾਂਕਿ ਉੱਥੇ ਹੀ ਮੈਨੂੰ ਸਮਝ ਨਹੀਂ ਆਈ, ਕਈ ਬੰਦਿਆਂ ਨੇ ਕਾਰਪੋਰੇਸ਼ਨ ਬਣਾਉਣ ਦਾ ਵੀ ਵਿਰੋਧ ਕੀਤਾ, ਵੀ ਮੈਨੂੰ ਨਹੀਂ ਪਤਾ ਵੀ ਕੀ ਤਰਕ ਹੋਣੀ ਆ ਉਹਨਾਂ ਕੋਲੇ, ਕੀ ਕਾਰਨ ਹੋਣਾ ਜਿਨ੍ਹਾਂ ਨੇ ਉਸ ਮਤੇ ਦਾ ਵੀ ਵਿਰੋਧ ਕੀਤਾ, ਪਰ ਮੈਂ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬਹੁਤ ਵਧਾਈ ਦਿੰਦਾ।
ਐਮਪੀ ਸਰ, ਅਗਲੀ ਪ੍ਰਕਿਰਿਆ ਕੀ ਹੈ ਜੀ? ਨਗਰ ਨਿਗਮ ਦੀ ਮਤਾ ਤਾਂ ਪਾਸ ਹੋ ਗਿਆ।
ਮਤਾ ਪਾਸ ਹੋ ਗਿਆ ਜੀ, ਬਸ ਹੁਣ ਤਾਂ ਇਕੱਲੀ ਨੋਟੀਫਿਕੇਸ਼ਨ ਉਪਰੰਤ ਇੱਥੇ ਆਈਏਐਸ ਜਿਹੜੇ ਅਫਸਰ ਨੇ, ਉਹ ਇੱਥੇ ਬਰਨਾਲੇ ਡਿਪਿਊਟ ਜਿਹੜੇ ਆ ਉਹ ਲੱਗ ਜਾਣਗੇ ਤੇ ਉਸ ਤੋਂ ਬਾਅਦ ਜਿਹੜੀ ਵਾਰਡਬੰਦੀ ਜਿਹੜੀ ਆ ਉਹ ਦੁਬਾਰਾ ਜਿਹੜੀ ਆ ਉਹ ਹੋਣੀ ਹੈ।
ਨੋਟੀਫਿਕੇਸ਼ਨ ਉਪਰੰਤ ਜੋ ਵੀ ਇਹਦਾ
ਤਕਰੀਬਨ 50 ਵਾਰਡ ਆ ਜਿਹੜੇ ਉਹ ਬਰਨਾਲੇ 'ਚ ਬਣਨਗੇ ਤੇ ਉਸ ਤੋਂ ਬਾਅਦ ਜਿਹੜੀ ਇਲੈਕਸ਼ਨ ਦੀ ਪ੍ਰਕਿਰਿਆ, ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਇਲੈਕਸ਼ਨ ਉਹ ਕਰਵਾਈ ਜਾਊਗੀ।
ਜਿਵੇਂ ਸਰ ਤੁਸੀਂ ਦੱਸਿਆ ਵੀ 2 ਦਿਨਾਂ 'ਚ ਤੁਸੀਂ ਏਜੰਡਾ ਬਾਈ ਹੈਂਡ ਕਰਾ ਲਿਆ, ਬਾਕੀ ਦਿਨਾਂ ਦੀ ਪ੍ਰਕਿਰਿਆ ਵੀ ਕੁਝ ਦਿਨਾਂ ਤੱਕ, ਮਹੀਨੇ,
ਇਹ ਟਾਈਮ ਬਾਉਂਡ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੜੀ ਜਲਦੀ ਜਿਹੜੀ ਵਾਰਡਬੰਦੀ ਕਰਕੇ, ਕਿਉਂਕਿ ਵਾਰਡਬੰਦੀ ਤੋਂ ਬਾਅਦ 21 ਦਿਨਾਂ ਦਾ ਟਾਈਮ ਹੁੰਦਾ ਹੈਗਾ ਵੀ ਕਿਸੇ ਨੇ ਜਿਹੜਾ ਇਤਰਾਜ਼ ਹੈ ਉਹ ਕਰਨਾ। ਅਸੀਂ ਦਸੰਬਰ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੰਮ ਹੈ ਜਿਹੜਾ ਕੰਪਲੀਟ ਕਰ ਦੇਣਾ।
ਸਰ, ਕੋਈ ਲੱਗਦਾ ਵੀ ਇਹਤੇ ਇਤਰਾਜ਼ ਲੱਗ ਸਕਦਾ ਕੋਈ?
ਨਹੀਂ, ਜੇ ਠੀਕ ਹੈ, ਕਿਸੇ ਨੂੰ ਵਾਰਡਬੰਦੀ 'ਚ ਇਤਰਾਜ਼ ਹੈ, ਕਿਸੇ ਨੂੰ ਇਹ ਲੱਗਦਾ ਵੀ ਆਹ ਘਰ ਇੱਧਰ ਹੋਣਾ ਚਾਹੀਦਾ ਇੱਧਰ, ਉਹ ਇਤਰਾਜ਼ ਆਪਣੇ ਦੇ ਸਕਦੇ ਆ। ਕੋਈ ਵਾਜਿਬ ਹੋਇਆ ਤਾਂ ਜਿਹੜੇ ਉਹ ਸੰਬੰਧਿਤ ਅਫਸਰ ਹੈ ਉਹਨਾਂ ਨੇ ਜੋ ਉਹਨੂੰ ਦੇਖਣਾ ਹੈਗਾ। ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਜਿਹੜੀ ਠੀਕ ਤਰੀਕੇ ਨਾਲ ਜਿਹੜੀ ਪ੍ਰੋਪਰ ਵੰਡ ਕਰਕੇ, ਕਿਉਂਕਿ ਨਵੇਂ ਵਾਰਡ ਬਣਨੇ ਆ, ਹਨਾ, ਕੋਈ ਇਦਾਂ ਨਹੀਂ ਅਸੀਂ ਕਰਾਂਗੇ, ਨਹੀਂ ਇਦਾਂ ਹੁੰਦਾ ਵੀ ਆਹ ਗਲੀ ਦਾ ਹੋਰ ਵਾਰਡ 'ਚ ਹੈ, ਪਰਲੀ ਕਿਸੇ ਹੋਰ 'ਚ ਹੋ ਗਈ, ਉਦੋਂ ਪਰਲੀ ਫਿਰ ਇਸ ਵਾਰਡ 'ਚ ਆ ਗਈ।
ਅਸੀਂ ਕੋਸ਼ਿਸ਼ ਕਰਾਂਗੇ ਕਿ ਠੀਕ ਤਰੀਕੇ ਨਾਲ ਜਿਹੜੀ ਵਾਰਡਬੰਦੀ ਹੈ ਉਹ ਕੀਤੀ ਜਾਵੇ, ਜਿਹਦੇ ਨਾਲ ਐਮਸੀ ਨੂੰ ਵੀ ਸੌਖਾ ਰਹੇ ਤੇ ਉੱਥੋਂ ਦੇ ਇਲਾਕੇ ਦੇ ਲੋਕਾਂ ਨੂੰ ਵੀ ਸੌਖਾ ਰਹੇ।
ਨਗਰ ਨਿਗਮ ਬਣਨ ਦੀ ਖੁਸ਼ੀ ਵਿੱਚ ਮੀਤ ਹੇਅਰ ਜੀ ਭਗਤ ਸਿੰਘ ਦੇ ਬੁੱਤ ਕੋਲ ਪਹੁੰਚ ਰਹੇ, ਉਹਦੇ ਬਾਰੇ ਕੀ ਕਹਿਣਾ?
ਮੈਂ ਇਹ ਸਮਝਦਾ ਵੀ ਇਹ ਬਰਨਾਲਾ ਵਾਸੀਆਂ ਲਈ ਦੀਵਾਲੀ ਲੰਘ ਕੇ ਗਈ ਹੈ, ਇਹ ਬਹੁਤ ਵੱਡਾ ਇੱਕ ਤੋਹਫਾ ਦਿੱਤਾ ਸਰਕਾਰ ਨੇ। ਮਾਨਯੋਗ ਸਾਡੇ ਐਮਪੀ ਸਾਹਿਬ ਮੀਤ ਹੇਅਰ ਜੀ ਅਤੇ ਸੀਐਮ ਪੰਜਾਬ ਸਰਦਾਰ ਭਗਵੰਤ ਮਾਨ ਸਿੰਘ, ਉਹਨਾਂ ਦੇ ਯਤਨਾਂ ਸਦਕਾ ਇੱਕ ਬਹੁਤ ਵੱਡਾ ਬਰਨਾਲਾ ਵਾਸੀਆਂ ਨੂੰ ਇੱਕ ਤੋਹਫਾ ਮਿਲਿਆ ਅੱਜ, ਜਿਹੜਾ ਨਗਰ ਨਿਗਮ ਨੂੰ ਆਪਣਾ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਇਹ ਤਬਦੀਲ ਕੀਤਾ ਗਿਆ। ਬੜੀ ਜ਼ੋਰ ਤੋਂ ਇਹ ਬੜੀ ਦੇਰ ਤੋਂ ਮੰਗ ਸੀਗੀ ਤੇ ਬਹੁਤ ਵੱਡੀ ਇਹ ਸੌਗਾਤ ਅੱਜ ਬਰਨਾਲਾ ਵਾਸੀਆਂ ਨੂੰ ਮਿਲੀ ਹੈ। ਅਸੀਂ ਮਾਨਯੋਗ ਐਮਪੀ ਸਾਹਿਬ ਦੇ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹਮੇਸ਼ਾ ਅਸੀਂ ਧੰਨਵਾਦੀ ਰਹਾਂਗੇ ਇਸ ਗੱਲ ਵਾਸਤੇ। ਸੋ ਤੁਹਾਨੂੰ ਪਤਾ ਇੱਕ ਡਿਵੈਲਪਮੈਂਟ ਹੈ, ਡਿਵੈਲਪਮੈਂਟ ਵਰਕਸ ਦੇ ਵਿੱਚ ਜਿੰਨੀ ਐਲੋਕੇਸ਼ਨ ਆਫ ਫੰਡਸ ਹੈ, ਹੋਰ ਤਰੱਕੀ ਹੈ ਸ਼ਹਿਰ ਦੀ, ਇਹਨਾਂ ਗੱਲਾਂ ਦੇ ਨਾਲ ਹੀ ਇਹ ਸ਼ਹਿਰ ਨੇ ਅੱਗੇ ਵਧਣਾ ਹੈ। ਅਸੀਂ ਮਾਨਯੋਗ ਐਮਪੀ ਸਾਹਿਬ ਦਾ ਤੇ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਵੇਂ ਢੋਲ
ਸਾਰੇ ਬਰਨਾਲਾ ਵਾਸੀਆਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਖੁਸ਼ੀ ਦਾ ਪੂਰਾ ਮਾਹੌਲ ਹੈ। ਤੁਸੀਂ ਦੇਖ ਰਹੇ ਹੋ, ਆਮ ਸਾਡੇ ਸ਼ਹਿਰੀ ਲੋਕ ਇਸ ਗੱਲ ਨਾਲ ਕਾਰਪੋਰੇਸ਼ਨ ਦੇ ਬਣਨ ਦੇ ਨਾਲ ਬੜੇ ਖੁਸ਼ ਨੇ। ਇੱਕ ਹੋਰ ਖੁਸ਼ੀ ਦੀ ਗੱਲ ਹੈ, ਹੁਣ ਤਾਂ ਸਾਡੇ ਕੋਲੇ ਮਾਨਯੋਗ ਐਮਪੀ ਸਾਹਿਬ ਸਾਡੇ ਇਲੈਕਟਡ ਐਮਪੀ ਨੇ ਲੋਕ ਸਭਾ ਤੋਂ, ਨਾਲ ਨਾਲ ਸਾਡੇ ਮਾਨਯੋਗ ਰਜਿੰਦਰ ਗੁਪਤਾ ਜੀ, ਉਹ ਵੀ ਨੋਮੀਨੇਟ ਹੋ ਕੇ ਰਾਜ ਸਭਾ ਦੇ ਵਿੱਚ ਪਾਰਟੀ ਨੇ ਉਹਨਾਂ ਨੂੰ ਭੇਜਿਆ। ਸੋ ਸਾਡੇ ਕੋਲ ਬਰਨਾਲਾ ਵਾਸੀਆਂ ਵਾਸਤੇ ਇਸ ਤੋਂ ਵੱਡੀ ਮੇਰੇ ਖਿਆਲ 'ਚ ਖੁਸ਼ੀ ਨਹੀਂ ਕੋਈ ਹੋ ਸਕਦੀ ਕਿ ਦੋ ਦੋ ਐਮਪੀ ਅੱਜ ਬਰਨਾਲਾ ਸ਼ਹਿਰ ਕੋਲੇ ਨੇ। ਮੈਨੂੰ ਲੱਗਦਾ ਬੜੀ ਛੇਤੀ ਬਰਨਾਲਾ ਸ਼ਹਿਰ ਇੱਕ ਡਿਵੈਲਪਮੈਂਟ ਦੇ ਰਸਤੇ ਤੇ ਤੁਰੇਗਾ।
ਕਿਹਨੂੰ ਦਿੰਦੇ ਹੋ, ਇਹਦਾ ਸਿਹਰਾ ਕਿਹਨੂੰ ਜਾਂਦਾ ਜਿਹੜਾ?
ਇਹਦਾ ਸਿਹਰਾ ਸਾਡੇ ਅੱਜ ਕਾਰਪੋਰੇਸ਼ਨ ਬਣਨ ਦਾ ਮਾਨਯੋਗ ਐਮਪੀ ਸਾਹਿਬ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਅਤੇ ਰਜਿੰਦਰ ਗੁਪਤਾ ਜੀ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਇਹਦਾ ਸਿਹਰਾ ਦਿੰਦੇ ਹਾਂ।